ਨਾਨਕ ਵਾਹਿਗੁਰੂ ਸਾਹਿਬ ਜੀਓ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਆਕਾਲ ਮੂਰਤ ਅਜੂਨੀ ਸਭਹੰ ਗੁਰ ਪ੍ਰਸਾਦਿ ਜਪ ਆਦਿ ਸਚੁ ਜੁਗਾਦਿ ਸਚੁ ਹਬੇ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚਣਾ ਹੋਵੈ ਜੋਤੀ ਲਖ ਵਾਰ ਚੁਪੈ ਚੁਪਣਾ ਹੋਵੈ ਜੇ ਲਾਇ ਰਹਾ ਲਿਵ ਤਾਰੁ ਪੁਖਿਆ ਪੁਖ ਨਾ ਉਤਰੀ ਜੈ ਬੰਨਾ ਪੁਰੀਆ ਪਾਰ ਸਹਸ ਸਿਆਨ ਪਾਂ ਲਖ ਹੋਹਿ ਇਕ ਨਾ ਚੱਲ ਨਾਲ ਕੇਵ ਸੱਚ ਆਰਾ ਹੋਈ ਐਕਿ ਕੂੜੈ ਟੁੱਟੈ ਪਾਲ ਕੁਮਰ ਜਾਈ ਚੱਲ ਨਾਲ ਨਾਨਕ ਲਿਖਿਆ ਨਾਲ ਹੁਕਮੀ ਹੋਮਣ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀਓ ਹੁਕਮਾ ਮਿਲੇ ਬੜਿਆਈ ਹੁਕਮੀ ਉਤਮ ਨੀਚਾ ਹੁਕਮ ਲਖੋ ਦੁਖ ਸੁਖ ਪਾਈਐ ਹੈ ਇਕਨਾ ਹੁਕਮੀ ਵਸੀਸਾ ਇਕ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਰ ਹੁਕਮ ਨਾ ਕੋਏ ਨਾਨਕ ਹੁਕਮੈ ਜੁ ਬੁਝ ਜਾ ਕਾ ਹਉ ਮੈਂ ਕਹਿ ਨਾ ਕੋਏ ਗਾਵੇ ਕੋ ਤਨ ਹੋਵੇ ਕਿਸੈ ਤਾਨ ਗਾਵੇ ਕੋ ਦਾਤ ਜਨਨੀ ਸਾਣ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮਾ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇਹ ਗਾਵੇ ਕੋ ਜੀਵ ਲਾ ਫਿਰ ਦੇਹ ਗਾਵੈ ਕੋ ਜਪੈ ਦਿਸੈ ਦੂਰ ਗਾਵੈ ਕੋ ਵੇਖੈ ਹਾਦਰਾ ਹਦੂਰ ਕਥਨਾ ਕਥਿਨਾ ਵੇ ਤੋਟ ਕਾਥ ਕਾਥ ਕਥੀ ਕੋਤੀ ਕੋੜ ਕੋਟ ਦਿੰਦਾ ਲੈਂਦਾ ਥਭ ਪਾਹ ਜੁਗਾ ਜੁਗੰਤਰ ਖਾਹੀ ਖਾਹੇ ਹੁਕਮੇ ਹੁਕਮ ਚਲਾਏ ਰਾਹ ਨਾਨਕ ਬਿਗਸੈ ਵੇ ਪਰਵਾਹ ਸਾਚਾ ਸਾਹਿਬ ਸਾਚ ਨਾਏ ਆਖ ਆਪੋ ਅਪਾਰ ਅਖ ਹੈ ਮੰਗ ਹੈ ਦੇਹ ਦੇਹ ਦਾਤ ਕਰੇ ਦੇਵਤਾਰ ਫਿਰ ਕਿ ਅੱਗੇ ਰਖੀਐ ਜਦ ਸੈ ਦਰਬਾਰ ਮਾਹੋ ਕੇ ਬੋਲਨ ਬੋਲੀਐ ਜਸੰਤਰੇ ਪਿਆਰ ਅਮਰਤ ਵਿਲਾ ਸਚਨਾ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰੰજન ਸੋਏ ਜਨ ਸੇਵਿ ਆਤਨ ਪਾਇਆ ਮਾਨ ਨਾਨੰਗਾ ਵੀਐ ਗੁਣੀ ਨੇ ਦਾਨ ਗਾਵੀਐ ਸੁਨੀਐ ਮਨ ਰਖੀਏ ਪਾਉ ਦੁਖ ਪਰਹਾਰ ਸੋ ਕਰ ਲੈ ਜਾਏ ਗੁਰਮਖ ਨਾਦੰ ਗੁਰਮਖ ਵੇਦੰ ਗੁਰਮਖ ਰਹਿ ਆਸ ਮਾਏ ਗੁਰਈਸਰ ਗੁਰ ਗੋਖ ਬਰਮਾ ਗੁਰ ਪਾਰਵਤੀ ਮਾਏ ਜੇਹੋ ਜਾਣਾ ਆਖ ਨਾਹੀ ਕਨਾ ਕਥਨ ਨਾ ਜਾਈ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆ ਕਾਇਕ ਦਾਤਾ ਸੋ ਮੈਂ ਵਿਸਰ ਨਾ ਜਾਈ ਤੀਰਥ ਨਾ ਜਾਇ ਤਿਸ ਪਾਵਾਂ ਬਿਨੁ ਪਾਣਿ ਤੇ ਨਾਇ ਕਰੇ ਜੇਤੇ ਸ੍ਰਿਸ਼ਟ ਉਕਾਇ ਵਿਖਾ ਬਿਨੁ ਕਰਮਾ ਕੇ ਮਿਲੇ ਲੈ ਮਾਤ ਵਿੱਚ ਰਤਨ ਜਵਾਹਰ ਮਾਨਕ ਜੇ ਗੁਰ ਕੀ ਸਿਖ ਸੁਣੀ ਗੁਰ ਆਇਕ ਦੇਵ ਪੁਝਾਈ ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਦੁਖ ਚਾਰੇ ਆਰਜਾ ਹੋਰ ਦਸੁਣੀ ਹੋਏ ਨਵਾ ਖੰਡਾਵੇ ਜਾਣੀਆਂ ਨਾਲ ਚੱਲੈ ਸਭ ਕੋਏ ਚੰਗਾ ਨਾਮ ਰਖਾਏ ਕੈ ਦਸ ਕੀਰਤ ਜਾਗਲੇ ਜੇ ਤਿਸ ਨਦਰ ਨਾਵਏ ਤਾ ਬਾਦਨਾ ਪੁੱਛੈ ਕਿ ਕੀਤਾ ਅੰਦਰ ਕੀਟਕਾਰ ਦੋਸੀ ਦੋਸਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤ ਆ ਗੁਣ ਦੇ ਤਿਹਾ ਕੋਈ ਨਾ ਸੁਝਾਏ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਵੀਰ ਸੁਰਨਾਥ ਸੁਣਿਆ ਤਰਤ ਤਵਲ ਆਕਾਸ ਸੁਣਿਆ ਦੀਪ ਲੋਕ ਪਤਾਲ ਸੁਣਿਆ ਕੋਈ ਨਾ ਸਕੇ ਕਾਲ ਨਾਨਕ ਭਗਤਾ ਸਦਾ ਵੇਗਾਸ ਸੁਣਿਆ ਦੂਪਾਉ ਪਾਪ ਕਾ ਨਾਸ ਸੁਣਿਆ ਈਸਰ ਬਰਮਾ ਇੰਦ ਸੁਣਿਆ ਮੋਖ ਸਲਾਹਣ ਮੰਦ ਸੁਣਿਆ ਜੋਗ ਜੁਗਤ ਤਨ ਬੇਦ ਸੁਣਿਆ ਸਾਸਦ ਸਿਮਰਤ ਵੇਦ ਨਾਨਕ ਭਗਤਾ ਸਦਾ ਵੇਗਾਸ ਸੁਣਿਆ ਦੂਪਾਉ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ ਅਠ ਸਤ ਕਾ ਇਸਨਾਨ ਸੁਣਿਆ ਪੜ ਫੜ ਪਾਵਹਿ ਮਾਨ ਸੁਣਿਆ ਲਗੈ ਸਹਿਜ ਧਿਆਨ ਨਾਨਕ ਭਗਤਾ ਸਦਾ ਵੇਗਾਸ ਸੁਣਿਆ ਧੂਪ ਆਵ ਕਾਨਾਸ ਸੁਣਿਆ ਸਰਾ ਗੁਨਾ ਕੇ ਗਾਹਾ ਸੁਨਿਆ ਸੇਖ ਪੀਰ ਪਾਤ ਸਾਹ ਸੁਨਿਆ ਅੰਦੇ ਪਾਵੇ ਰਾਹ ਸੁਨਿਆ ਹਾਥ ਹੋਵੇ ਅਸ ਗਾਹੋ ਨਾਨਕ ਭਗਤਾ ਸਦਾ ਵੇਗਾਸ ਸੁਨਿਆ ਧੂਪ ਪਾਉ ਕਾ ਨਾਸ ਮਨ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਕਿਸੇ ਪਸਤਾਏ ਕਾਗਦ ਕਰਮ ਨਾ ਲਿਖਣ ਹਾਰ ਮਨ ਕਾਬੈ ਕਰਨ ਵਿਚਾਰ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਸੁਰਤ ਹੋਵੇ ਮਨ ਬੁੱਧ ਮਨੈ ਸਗਲ ਪਮਨ ਕੀ ਸੋਧਾ ਮਨੈ ਮੋਹੇ ਚੋਟਾ ਨਾ ਖਾਏ ਮਨੈ ਜਮ ਕੈ ਸਾਥ ਨਾ ਜਾਏ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨ ਮਾਰ ਗੋਠਾਕ ਨਾ ਪਾਏ ਮਨੈ ਪਤ ਸੋ ਪ੍ਰਗਟ ਜਾਏ ਮਨੈ ਮਗਨ ਚੱਲੈ ਪੰਠ ਮਨੈ ਧਰਮ ਸਿਤੇ ਸੰਬੰਧ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਪਾਵਹਿ మోਖ ਦਵਾਰ ਮਨ ਪਰਵਾਰ ਸੁਧਾਰ ਮਨ ਤਰੈ ਤਾਰੇ ਗੁਰ ਸਿਖ ਮਨ ਨਾਨਕਾ ਪਵਹਿ ਨਾ ਪਿਖ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਪੰਚ ਪਰਵਾਨ ਪੰਚ ਪਰਧਾਨ ਪੰਚ ਪਾਵਹਿ ਦੁਰਗੈ ਮਾਨ ਪੰਚ ਸੋਹ ਹ ਦਰ ਰਜਨ ਪੰਚਾ ਕਾ ਗੁਰ ਇਕ ਤਿਆਨ ਜੇ ਕੋ ਕਹ ਕਰੇ ਵਿਚਾਰ ਕਰਤੇ ਕਰਣ ਨਾਹੀ ਸੋ ਮਾਰ ਤਾਲ ਧਰਮ ਦਇਆ ਕਾ ਕੂਤ ਸੰਤੋ ਥਾਪ ਰਖਿਆ ਜਨ ਸੋਤਾ ਜੇ ਕੋ ਬੁਝਾ ਹੋਏ ਸਚਿਆਰ ਤਵ ਲੈ ਉਪਰ ਕੇਤਾ ਪਾਰ ਤਰਤੀ ਹੋਰ ਪਰਾ ਹੋਰ ਹੋਰ ਤਿਸਤੇ ਭਾਰਤ ਲੈ ਕਮਨ ਜੋਰਾ ਜੀ ਆਇਆ ਤ ਰੰਗਾ ਕੇ ਨਾਮ ਸਭਨਾ ਲਿਖਿਆ ਬੁੜੀ ਕਲਾਮ ਇਹੋ ਲਿਖਾ ਲਿਖ ਜਾਣੇ ਕੋਏ ਲਿਖਾ ਲਿਖਿਆ ਗਿਤਾ ਹੋਏ ਕਿਤਾ ਤਾਨ ਸੋ ਆਲੇ ਰੂਪਾ ਕੀਤੇ ਦਾਤ ਜਾਣੈ ਕੌਣ ਕੋਤਾ ਕੀਤਾ ਪਸਾਓ ਏਕੋ ਕਵਾਓ ਤਿਸਤੇ ਹੋਏ ਲਖ ਦਰੀਆਉ ਕੁਦਰਤ ਕਵਨ ਕਹ ਵਿਚਾਰ ਵਾਰ ਨਾ ਜਾਵਾ ਏਕ ਵਾਰ ਜੋਤ ਦੇ ਪਾਵੇ ਸਾਰੇ ਭਲੇਕਾਰ ਤੂ ਸਦਾ ਸਲਾਮਤ ਨਰੰਕਾਰ ਆ ਸੰਖ ਜਪ ਆ ਸੰਖ ਪਾਓ ਆ ਸੰਖ ਪੂਜਾ ਸੰਖ ਤਪਤਾਓ ਆ ਸੰਗ੍ਰੰਥ ਮੁਖ ਵੇਦ ਪਾਠ ਆ ਸੰਖ ਜੋਗ ਮਨ ਰਹੇ ਹੈ ਉਦਾਸ ਆ ਸੰਖ ਭਗਤ গুণ ਗਿਆਨ ਵਿਚਾਰ ਅਸੰਖ ਸਤੇ ਅਸੰਖ ਦਤਾਰ ਅਸੰਖ ਸੂਰ ਮੋਖ ਪਖਸਾਰ ਅਸੰਖ ਮੋਨ ਲਿਗ ਲਾਇ ਤਾਰ ਕੁਦਰਤ ਕਮਨ ਕਹਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋ ਤਦ ਪਾਵੈ ਸਾਈ ਬਲੇਕਾਰ ਤੂ ਸਦਾ ਸਲਾਮਤ ਨਰੰਕਾਰ ਆਸੰਖ ਮੁਰਖ ਅੰਧ ਕੋਰ ਆਸੰਖ ਚੋਰ ਹਰਾਮ ਖੋਰ ਆਸੰਖ ਅਮਰ ਕਰ ਜਾਏ ਜੋਰ ਆਸੰਖ ਗਾਲ ਵੱਡ ਹਤਿਆ ਕੋ ਮਾਏ ਆਸੰਖ ਪਾਪੀ ਪਾਪ ਕਰ ਜਾਹੇ ਆਸੰਖ ਕੂੜਿਆਰ ਕੂੜੇ ਫੇਰਾਏ ਆਸੰਖ ਮਲੇਸ਼ ਮਲ ਪਾਖਾਹੇ ਆਸੰਖ ਨਿੰਦਾ ਕਾਸਰ ਕਰ ਰਹਿ ਭਾਰ ਨਾਨਕ ਨੀਜ ਕਹਿ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਅਸ਼ੰਖ ਨਾਵ ਅਸ਼ੰਖ ਥਾਵ ਅਗੰਮ ਅਗੰਮ ਅਸ਼ੰਖ ਲੋ ਅਸ਼ੰਖ ਹਰਿ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣਗਾਹ ਅਖਰੀ ਲਖਣਾ ਬੋਲਣਾ ਬਾਨ ਅਖਰਾ ਸਿਰ ਸੰਜੋਗ ਵਖਾਨ ਜਨ ਲਖਿਤ ਸਿਰ ਨਾਹੇ ਜਿਵ ਫੁਰਮਾਏ ਤਿਵ ਤਿਵ ਕਾਹੇ ਜਿਤਾ ਗਿਤਾ ਤਿਤਾ ਨਾਓ ਵੈਨ ਨਾਮ ਹੈ ਨਾਹੀ ਕੋ ਥਾਓ ਕੁਦਰਤ ਕਮਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਦ ਪਾਵੇ ਸਾਈ ਭਲੇ ਕਾਰ ਤੂ ਸਦਾ ਸਲਾਮਤ ਨਰਨਕਾਰ ਭਰੀਏ ਹੱਥ ਪੈਰ ਤਨ ਦੇਹ ਪਾਣੀ ਤੋ ਤਉ ਉਤਰ ਆਇ ਸੋ ਖੇ ਹਾ ਮੋਤਾ ਕਲਿਤੇ ਕਪੜਾ ਹੋਏ ਦੇ ਸਾਬੋ ਨਾ ਲਈਆ ਹੋ ਤੋਏ ਭਰੀਐ ਮਤ ਬਾਬਾ ਕੈ ਸੰਗ ਤੁਪੈ ਨਾਮ ਕਰੰਗੁ ਪੁਨੀ ਪਾਪੀ ਅਖਨਾਂ ਨਾ ਹੈ ਕਾਰ ਕਰ ਕਰਨਾ ਲਿਖ ਲੈ ਜਾਹੋ ਆਪੇ ਬੀਜ ਆਪੇ ਹੀ ਖਾਹ ਨਾਨਕ ਹੁਕਮਿ ਆਵਹੁ ਜਾਹੋ ਤੀਰਥ ਤਪ ਦਇਆ ਦਤ ਦਾਨ ਦੇਖੋ ਪਾਵੇ ਤਿਲ ਕਾਮਾਨ ਸੁਣਿਆ ਮੰਨਿਆ ਮਨ ਕੀਤਾ ਕਾਉ ਅੰਤਰ ਗਤ ਤੀਰਥ ਮਲਨਾਓ ਸਭ ਗੁਣ ਤੇਰੇ ਮੈਂ ਨਹੀਂ ਕੋਏ ਵੈਨ ਗੋਨਾ ਕੀਤ ਭਗਤ ਨਾ ਹੋਏ ਸੋ ਅਸਤ ਆਥ ਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਾਓ ਕਵਨ ਸੋ ਵਿਲਾ ਵਖਤ ਕਵਨ ਕਵਣ ਥਿਤ ਕਮਨ ਬਾਰ ਕਵਨ ਸਿਰਤੇ ਮਹੋ ਕਮਨ ਜਿਤ ਹੋ ਆਕਾਰ ਵੇਲ ਨ ਪਈਆ ਪੰਡ ਤੇਜ ਹੋ ਵੇ ਲੇਖੋ ਪੁਰਾਨ ਵਖਤ ਨ ਪਾਇਓ ਕਾਦੀਆ ਦੇ ਲਖਣ ਲੇਖ ਪੁਰਾਨ ເທਤਵਾਰਨਾ ਜੋਗੀ ਜਾਣ ਰੋਤਮਾ ਹੋ ਨਾ ਕੋਏ ਜਾ ਕਰਤਾ ਸ੍ਰਿਠੀ ਕੋ ਸਾਜ ਆਪੇ ਜਾਣ ਸੋਏ ਕੇਵ ਕਰਿ ਆਖਾ ਕਿਵ ਸਲਾਹੀ ਕਿਉ ਵਰਨੀ ਦਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇਕ ਦੋ ਇੱਕ ਸਿਆਣਾ ਵਡਾ ਸਾਹਿਬ ਵੱਡੀ ਨਾਹੀ ਕੀਤਾ ਜਕਾ ਹੋਵੇ ਨਾਨਕ ਦੇਖੋ ਆਪੋ ਜਾਣੈ ਅਗਯਗਿਆ ਨਾ ਸੋਹੈ ਪਾਤਲ ਅਪਤਾਲ ਲਖ ਅਰਸਾ ਦਾਸ ਊੜ ਕੋੜ ਕਾ ਪਾਲ ਥਕੇ ਵੇਦ ਕੈ ਨ ਇਕ ਬਾਤ ਸਸ 18 ਹ ਕਨਕ ਤੇ ਬਾਸ ਲੋ ਇਕਤਾਤ ਲਿਖਾਏ ਤਾਂ ਲਿਖਿਆ ਲਿਖਾ ਹੋਏ ਵਿਨਾਸ਼ ਨਾਨਕ ਵਡਾ ਆਖੀਐ ਆਪੇ ਜਾਣੇ ਆਪ ਸਲਾਹੀ ਸਲਾਹ ਤੇ ਸੁਰਤ ਨਾ ਪਾਈਆ ਨਦਿਆ ਤਵਹ ਪਵੈ ਸਮੰਦ ਨਾ ਜਾਣੀਐ ਸਮੰਦ ਸਾ ਸੁਰ ਤਾਨ ਗ੍ਰਹਾਸਿ ਤੇ ਮਲ ਧੰਨ ਕੀੜੇ ਤੁਲ ਨਾ ਹੋਵਨੀ ਜੈ ਤਸ ਮਨੋ ਨਾ ਵੀਸਰਾਏ ਅੰਤ ਨਾ ਸਿਧਿ ਕਾ ਨਾਨਤਾ ਅੰਤ ਨਾ ਕਰਨ ਦੇ ਦਾ ਨਾਨਤਾ ਅੰਤ ਨਾ ਵੇਖਣ ਸੁਨਣਾੰਤ ਅੰਤ ਨਾ ਜਾਪੈ ਧਿਆਨ ਮੰਨੰਤਾ ਅੰਤ ਨਾ ਜਾਪੈ ਗੀਤਾਕਾਰ ਅੰਤ ਨਾ ਜਾਪੈ ਪਾਰ ਆਵਾਰ ਅੰਤ ਕਾਰਨ ਕਿਤੇ ਬਿਲਾਹੇ ਤਾਕੇ ਅੰਤ ਨਾ ਪਾਏ ਜਾਹੇ ਹੋ ਅੰਤ ਨਾ ਜਾਣ ਕੋਇ ਬਹੁਤਾ ਕਹੀਐ ਬਹੁਤਾ ਹੋਏ ਵਡਾ ਸਾਹਿਬ ਉਚਾ ਧਾਉ ਉਚੇ ਉਪਰ ਉਚਾਨਾਓ ਤੇ ਵਡਾ ਉਚਾ ਹੋ ਗਾ ਕੋਏ ਤੇ ਸੁਚੇ ਪੂਜਣੈ ਸੋਏ ਦੇਵਡਿ ਆਪ ਜਾਣੈ ਆਪ ਆਪ ਨਾਨਕ ਨੰਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾਤ ਮਾਏ ਕੀਤੇ ਮੰਗੈ ਜੋਦ ਅਪਾਰ ਕੀਤੇ ਅਗਨਤ ਨਹੀਂ ਵਿਚਾਰ ਕੀਤੇ ਖਾਤ ਟੁੱਟੇ ਵਿਕਾਰ ਕੀਤੇ ਲੈ ਲੈ ਮੁਕਰ ਪਾਏ ਕੀਤੇ ਮੁਰ ਖਾਈ ਖਾਏ ਕੀਤੇ ਆ ਦੁਖ ਭੂਖ ਸਦ ਮਾਰ ਬੇਬਾਤ ਤੇਰੀ ਦਤਾਰ ਬੰਦ ਖਲਾਸੀ ਪਾਣੈ ਹੋਏ ਹੋ ਰੱਖਣਾ ਸਭਾ ਕੋਏ ਜੇ ਬੋਖਾਇ ਕੋ ਆਖਣ ਪਾਏ ਉਹ ਜਾਣੈ ਦੇਤੀਆ ਮੋਖਾਏ ਆਪੇ ਜਾਣੈ ਆਪੇ ਦੇ ਆਖ ਹੈ ਸੇ ਤੇ ਕੀ ਕਹਿ ਜਿਸਨਾ ਭਗ ਸੇ ਸਿਰਫਤ ਸਲਾਹਾ ਨਾਨਕ ਪਾਤ ਸਾਹੇ ਪਾਤ ਸਾਹ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀਏ ਅਮੁੱਲ ਪੰਡਹਾਰ ਅਮੁੱਲ ਆਵੇ ਅਮਲ ਲੈ ਜਾਹੇ ਅਮੁੱਲ ਪਾਏ ਅਮੁੱਲ ਲਾਸ ਮਾਹੇ ਅਮਲ ਧਰਮ ਅਮਲ ਦੀਵਾਨ ਅਮਲ ਤੁਲ ਅਮਲ ਪ੍ਰਵਾਨ ਅਮਲ ਬਖਸ਼ਿਸ ਅਮਲ ਨਿਸ਼ਾਨ ਅਮਲ ਕਰਮ ਅਮਲ ਫਰਮਾਨ ਅਮਲ ਅਮਲ ਆਖਿਆ ਨਾ ਜਾਏ ਆਖ ਅਖਰ ਹੈ ਲਿਵਲਾਏ ਆਖੇ ਵੇਦ ਪਾਠ ਪੁਰਾਨ ਆਖੇ ਪੜੇ ਕਰੇ ਵਖਿਆਣ आख भर में आंखे इंदा आंखह रुकीत गोविंदा आंखे श्री आंखे सिद्ध आंख है तेते कीते बोधा आंख दा नमा आंखे देवा आंख है सुर नर मुन जन सेवा ਕਿਤੇ ਅੱਖ ਅੱਖਣਾ ਪਾਏ ਕਿਤੇ ਕਹੈ ਕ ਉਠ ਉਠ ਜਾਹੇ ਕਿਤੇ ਹੋਰ ਕਰੇ ਹੈ ਤਾਂ ਅਖਣਾ ਸਖ ਹੈ ਗੀਕ ਜੇ ਵਡ ਭਾਵੇ ਤੇ ਵਡ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਅੱਖ ਬੁਲ ਵਿਗਾੜ ਤਾਲਿਖਿਆ ਸਿਰ ਗੁਵਾਰਾ ਗੁਵਾਰ ਸੋ ਦਰ ਗਿਹਾਸੋ ਕਰ ਕੇ ਹਾਜਤ ਬ ਸਰਦ ਸਮਾਲੇ ਵਾਜ ਨਾਦ ਅਨੇਕ ਅ ਸੰਖਾ ਗਿਤੇ ਵਾਵਨ ਹਾਰੇ ਕਿ ਤੇਰਾ ਪਰੇਸ਼ੋ ਕਈ ਅਨ ਕਿਤੇ ਗਾਵਨ ਹਾਰੇ ਗਾਵੇ ਤੁਨ ਪਉਣ ਪਾਣੀ ਬ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਿਤ ਗਉਤ ਲਖਜਨ ਹੈ ਲਹਿ ਲੇ ਧਰਮਾ ਵਿਚਾਰੇ ਗਾਵੇ ਈਸਰ ਬਰਮਾ ਦੇਵੀ ਸੋਣ ਸਦਾ ਸਵਾਰੇ ਗਾਵੇ ਇੰਦਰੰਦਾਸਨ ਬੈਠੇ ਦੇਵਤਿਆਦਰ ਨਾਲੇ ਗਾਵੇ ਸਿੱਧ ਸਮਾਦੇ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਤੇ ਸਨਾਤੌਖੀ ਗਾਵੇ ਵੀਰ ਕਰਾਰੇ ਗਾਵਨਾ ਪੰਡਤਾ ਪੜਨਾ ਰਖੀ ਸਾਰਾ ਜੋਗ ਜੋਗ ਵਿਦਾਨ ਨਾਲੇ ਗਾਵੇ ਮੋਹਣੀਆਂ ਮਨ ਮੋਹਨ ਸੁਰਗਮਸ ਬਿਆਲੇ ਗਾਵਨ ਰਤਨਾਉ ਪਾਏ ਤੇਰੇ ਅਠਸਠ ਤੀਰਥ ਨਾਲੇ ਗਾਵਹਿ ਜੋਦ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰ ਭੰਡਾ ਕਰ ਕਰ ਰਖੇ ਤਾਰੇ ਸੇ ਤੁਧ ਨੋ ਗਾਵੈ ਤੋ ਤੁਧ ਪਵਨ ਰਤਿ ਤੇਰੇ ਭਗਤ ਰਸਾਲੇ ਉਰਕੇ ਤੇ ਗਾਵਣ ਸੇ ਮੈ ਚਿਤ ਨਾ ਆਵਣ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਹੀ ਹੈ ਬੀ ਹੁਸੀ ਦਾਇ ਨਾ ਜਾਸੀ ਰਚਨਾ ਜਨਰ ਚਾਏ ਰੰਗੇ ਰੰਗੇ ਪਾਤੇ ਕਾਰ ਕਰ ਜਨ ਸੇ ਮਾਇਆ ਜਨ ਹੋ ਪਾਏ ਕਾਰ ਕਰ ਵਖੇ ਗੀਤਾ ਆਪਣਾ ਜਿਤ ਸਦੀ ਵੜਿਆਈ ਜੋ ਤਿਸ ਭਾਵੈ ਸੋਇ ਕਰਸੇ ਹੁਗਮਾ ਨਾ ਕਰਨਾ ਜਾਏ ਸੋ ਘਾਤ ਸਾਹ ਸਾਹ ਪਾਤ ਸਾਹਿਬ ਨਾਨਕ ਰੈ ਨ ਰਜਾਏ ਮੰਦਾ ਸੰਤੋਖ ਸਰਮ ਪਤਾ ਚੋਲੀ ਧਿਆਨ ਕੀ ਕਰਹਿ ਬੇਪੂਤਾ ਸਿੰਥਾ ਕਾਲ ਕੁਆਲੀ ਕਾਇਆ ਜੁਗਤ ਡੰਡਾ ਪਰਤੀਤਾ ਆਏ ਬੰਥੀ ਸਗਲ ਜਮਾਤੀ ਮਨ ਜੀਤਾ ਜਗ ਜੀਤਾ ਆਦੇਤਿ ਸਿਆਦੇਸਾ ਆਦ ਅਨੀਲ ਅਨਾਦ ਅਨਾਹਤ ਜੋਗ ਜੋਗ ਏਕੋ ਵੇਸਾ ਭਵਤ ਗਿਆਨੰਦ ਆ ਪੰਡਾਰਨ ਘਟ ਘਟ ਵਜੈ ਨਾਦ ਆਵ ਨਾਥ ਨਾਥੀ ਸਭ ਜਾ ਕੀ ਰਿ ਸਦਿ ਅਵਰਾ ਸਾਦ ਸੰਜੋਗ ਵਿਦੋ ਤੇ ਕਾਰ ਚਲਾਵੈ ਲੇਖ ਆਵੈ ਭਾਗ ਆਦੇ ਤਿਸੇ ਆਦੇਸ ਆਦੋ ਅਨੀਲਾ ਨਾਦਨਾਤ ਜੋ ਜੋ ਦੇਖੋ ਵੇਸਾ ਏਕਾ ਮਾਈ ਜੁਗਤ ਵਿਆਈ ਤਿੰਨ ਚੱਲੇ ਪਰਵਾਨ ਇਕ ਸੰਸਾਰੀ ਇਕ ਪੰਡਹਾਰੀ ਇਕ ਲਾਏ ਦੀਬਾਨ ਜਿਤ ਸਭਾ ਵੈ ਤਿਵਿਚ ਲਾਵੇ ਤਿਵ ਹੋਵੇ ਫੁਰਮਾਨ ਕੋ ਵਿਖੈ ਉਹ ਨਾ ਨਦਰ ਨਾ ਆਵੇ ਬਹੁਤਾ ਇਹੋ ਵਿਡਾਨ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੋਗ ਜੋਗ ਇੱਕੋ ਵੇਸਾ ਆਸਨ ਲੋਏ ਲੋਏ ਪੰਡਹਾਰ ਜੋਗਿਸ ਪਾਇਆ ਸੋ ਏਕਾ ਵਾਰ ਕਾਰ ਕਰ ਵੇਖੈ ਸਿਰਜਨ ਹਾਰ ਨਾਨਨ ਸੱਚੇ ਗੀ ਸਾਚੀ ਕਾਰ ਆਦੇਸ ਤਿਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੋਗ ਜੋਗ ਕੋ ਵੇਸਾ ਇਕ ਦੂਜੀ ਬੋ ਲਖ ਹੋਏ ਲਖ ਹੋਵੇ ਲਖ ਵੀਸਾ ਲਖ ਲਖ ਗੇੜਾ ਆਖੀਐ ਇੱਕ ਨਾਮ ਜਗਦੀਸ਼ਾ ਤੇਤਰਾਹੇ ਪਤ ਪਗੜੀਆਂ ਚੜਿਐ ਹੋਇ ਆਕੀਸਾ ਸੁਣ ਗੱਲ ਆਕਾਸ ਕੇ ਕੀਟਾਈ ਰੀਸ ਨਾਨਕ ਨਦਰੀ ਪਾਈਐ ਕੂੜੇ ਕੂੜਾ ਠੀਸਾ ਆਖਣ ਜੋਰ ਚੁਪਨ ਜੋਰ ਜੋਰ ਨਾਮ ਮੰਗਣ ਦੇਣਾ ਜੋਰ ਜੋਰ ਨਾ ਜੀਵਨ ਮਰਨੈ ਜੋਰ ਜੋੜ ਨਾਰਾਜ ਮਾਲ ਮਨ ਸੋਰ ਜੋੜ ਨਾ ਸਰਤੀ ਗਿਆਨ ਵਿਚਾਰ ਜੋੜ ਨਾ ਜੋਤੀ ਛਟੈ ਸੰਸਾਰ ਜਿਸ ਅਥ ਜੋਰ ਕਰ ਵੇਖੈ ਸੋਏ ਨਾਨਕ ਤਮਨੀਤ ਨਾ ਕੋਏ ਰਾਤੇ ਰੁਤੀ ਥਤੀ ਵਾਰ ਪਵਨ ਪਾਣੀ ਅਗਨੀ ਪਤਾਲ ਤਿਸ verdade ਧਰਤੀ ਥਾਪ ਰਖੀ ਧਰਮ ਸਾਲ ਤਿਸ ਵਿੱਚ ਜੀਅ ਜਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤਾ ਕਰਮੀ ਕਰਮੀ ਹੋਏ ਵਿਚਾਰ ਸੱਚ ਆਪ ਸੱਚਾ ਦਰਬਾਰ ਤਿਤ ਸੋਣਾ ਪੰਚ ਪਰਵਾਨ ਨਦਰੇ ਕਰਮ ਪਵਨੀ ਸਾਨ ਕਾਚ ਬਕਾਈ ਉਥੈ ਪਾਏ ਨਾਨਕ ਗਿਆ ਜਾਪੈ ਜਾਏ ਧਰਮ ਖੰਡ ਕਾਇ ਹੋ ਧਰਮ ਗਿਆਨ ਖੰਡ ਕਾਇ ਆਖੋ ਕਰਮ ਕੀਤੇ ਪਵਨ ਪਾਣੀ ਵੈ ਸੰਤਾਰਾ ਕੀਤੇ ਕਾ ਨਮਹੇਸ ਕਿਤੇ ਬਰਮੇ ਕਾੜਤ ਕੜੀ ਹੈ ਰੋਪਰੰਗ ਕੇ ਵੇਸਾ ਕੀਤੀ ਆਕਰਮਾ ਧੂਮੀ ਮੇਰ ਕੇਤੇ ਕੇਤੇ ਤੂ ਅਪਦੇਸਾ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸਾ ਕਿਤੇ ਸਦ ਬੁੱਧਨਾਥ ਕਿਤੇ ਕਿਤੇ ਦੇਵੀ ਵੇਸਾ ਕਿਤੇ ਦੇਵਦਾਨ ਮਨ ਕੀਤੇ ਕਿਤੇ ਰਤਨ ਸਮਾਂਦਾ ਕੀਤੀ ਆਖਾਣੀ ਕੀਤੀ ਆਬਾਣੀ ਕਿਤੇ ਬਾਤ ਨਰੀਂਦਾ ਕੀਤੀ ਸੁਰਤੀ ਸੇਵਕਾ ਕਿਤੇ ਨਾਨਕ ਅੰਤਨਾੰਤਾ ਗਿਆਨ ਖੰਡ ਮੈਂ ਗਿਆਨ ਪਰਚੰਡ ਤਥੈ ਨਾਦ ਬਿਨੋਦ ਕੋੜੇ ਆਨੰਦ ਸਰਮਖੰਡ ਕੀ ਬਾਣੀ ਰੂਪ ਤਥੈ ਕਾੜਤ ਕੜੀ ਐ ਬਹੁਤ ਅਨੂਪਾ ਤਾਕਿਆ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਬਿਸ਼ ਬਸਤਾਏ तथा कढ़ीय सुरत मत्मन बुद्ध तथा कढ़ीय सुरा सिद्धाकी सौदा कर्म खंड की वाणी जोर तथा होर ना कोई होरा तथा जोद महाबल सूर तिन में राम रहया भरपूर तथासीतो सीता महिमा माहे ਤਾ ਕੇ ਰੂਪ ਨ ਕਥਨੇ ਜਾਹੇ ਨਾ ਹੋਏ ਮਰਹ ਨਾ ਠਾਗੇ ਜਾਹੇ ਜਨ ਕਾ ਰਾਮ ਵਸੈ ਮਨ ਮਾਹੇ ਤਿਥਾ ਭਗਤ ਵਸਾ ਕੇ ਲੋ ਕਰਹਿ ਆਨੰਦ ਸਚਾ ਮਨ ਸੋਏ ਸਚ ਖੰਡ ਵਸੈ ਨਰੰਕਾਰ ਕਾਰ ਕਰ ਵਿਖੈ ਨਦਰ ਨਿਹਾਲ ਤਿਥੈ ਖੰਡ ਮੰਡਲ ਵਰਪੰਡ ਜੇ ਕੋ ਕਥਾ ਤਾੰਤਨਾੰਤ ਤਿਥੈ ਲੋਲ ਆਕਾਰ ਜਿਵ ਜਿਵ ਹੁਕਮਾ ਤੇਵ ਤੇਵ ਕਾਰ ਵੇਖੈ ਵਿਦ ਸਹਿ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਟ ਬਾਹਾਰਾ ਤਿਰਜ ਸੁਨਿਆਰ ਅਹਰ ਨਾਮਤ ਵਿਦ ਹਥੀਯਾਰ ਪੋਖ ਲਾਗਨ ਤਪ ਤਾਉ ਪਾਂਡਾ ਪਾਉ ਅਮਰਤ ਤਿਤ ਢਾਲ ਕੜੀਐ ਸਬਦ ਸਚੀ ਟਕਸਾਲ ਜਿਨ ਕਾ ਨਦਰ ਕਰਮ ਤਿਨ ਕਾਰ नानक नदरी नदर निहाल सलोका पवन गुरु पानी पिता माता तरत महत दिवस रात दोए दाई दया खल सगल जगता चङ्ग ਰਾਚ ਤਰ ਮਹਦੂਰਾ ਕਰਮੀ ਆਪ ਆਪਣੀ ਕੇ ਨੜੇ ਤੇ ਦੂਰਾ ਜਿਨ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕਹਤੀ ਛੁਟੀ ਨਾਲ ਜਿੰਨੇ ਨਾਮ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕਹਤੀ ਛੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ